ਜੋ ਆਜੀ ਪ੍ਰੈਸ ਕਾਨਫਰੰਸ ਦਾ ਪਰਪਸ ਸਰ ਇਹਦਾ ਜੀ ਕੱਲ ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀਗੀ ਜਿਹੜਾ ਐਸ ਐਚ ਓ ਖਾਲੜਾ ਹੈਗਾ ਉਹਨੇ ਨਾਕਾ ਲਾਇਆ ਸੀਗਾ ਰੇਂਜ ਉਤੇ ਇਥੇ ਰੂਬੀ ਸਿਟੀ ਬ੍ਰਿਜ ਜਿਹੜਾ ਹੈਗਾ ਤੇ ਉਥੇ ਕਿਸੇ ਨੇ ਤਲਾਹ ਦਿੱਤੀ ਵੀ ਇਦਾਂ ਇਥੋਂ ਕੋਈ ਥੇਪ ਚੱਕ ਕੇ ਲੈ ਜਾ ਰਿਹਾ ਔਰ ਪਹਿਲੇ ਵੀ ਲੈ ਕੇ ਗਿਆ ਸਮਾਨ ਤਾਂ ਹੁਣ ਵੀ ਸ਼ਾਇਦ ਦੁਬਾਰਾ ਥੇਪ ਚੱਪਨ ਵੜੇ ਤਾਂ ਉਹਨਾਂ ਨੇ ਥੋੜਾ ਜਿਹਾ ਅੱਗੇ ਜਾ ਕੇ ਚੱਲੇ ਵੀ ਰਸਤੇ ਤੇ ਰਸਤੇ ਚ ਉਹਨਾਂ ਨੂੰ ਦੋ ਇੱਕ ਹੀਰੋ ਆਂਡ ਮੋਟਰਸਾਈਕਲ ਦੇ ਨੌਜਵਾਨ ਨਜ਼ਰ ਆਏ ਜਿਹੜਾ ਨੇ ਦੇਖ ਕੇ ਪੁਲਿਸ ਪਾਰਟੀ ਨੂੰ ਜਾਣ ਲੱਗੇ ਪਰ ਇਹਨਾਂ ਨੇ ਪਿੱਛਾ ਕਰਕੇ ਉੱਥੇ ਫੜ ਲਿਆ ਫੜ ਕੇ ਉਹਨਾਂ ਨਾਲ ਦੀ ਪੁੱਛਗਿੱਛ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਦੀ ਤਰੀਕ ਅੱਜ ਨਵੇਂ ਕਾਨੂੰਨ ਦੇ ਮੁਤਾਬਕ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ ਰਿਕਾਰਡਿੰਗ ਦੇ ਵਿੱਚ ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਦਰੀ ਤਲਾਸ਼ੀ ਅਤੇ ਸ਼ਰਾਬ ਸਰਪੋ ਜਿਨੀ ਉਹਨਾਂ ਨੂੰ ਬਰਾ ਲਿਆ ਗਿਆ ਮੋਕੇ ਤੇ ਔਰ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ ਇੱਕ 494 ਜਨਾਮ ਤੇ ਇੱਕ 496 ਜਨਾਮ ਦੋ ਪੈਕੇਟ ਮਿਲੇ ਹੀ ਰਵਿੰਦੇ ਚੀਜ਼ਾਂ ਕੀ ਉਹ yellow ਪੈਕਿੰਗ ਸੀਗੀ ਔਰ ਉਹਦੇ ਉੱਤੇ ਕੁੰਡਾ ਲੱਗਿਆ ਹੋਇਆ ਸੀ ਇਸ ਕਰਕੇ ਉਹਦੇ ਤੇ 에ਅਰਕ੍ਰਾਫਟ ਟੈਗ ਵੀ ਲਾਇਆ ਹੋਇਆ ਸੀ ਪਤਲੀ ਕਿ ਉਹ ਜਿਵੇਂ ਕਾਗਈ ਉਹਨਾਂ ਨੇ ਚੱਕੇ ਹੋਣ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕੋਈ ਅੰਮ੍ਰਿਤਸਰ ਦੇ ਦੋ ਹੈਗੇ ਆ ਇੱਕ ਵਿਸ਼ਾਲ ਹੈਗਾ ਤੇ ਇੱਕ ਅਮਨਦੀਪ ਹੈ ਇਹ ਇਨਾਂ ਨੇ ਆਣਾ ਉਹਨੋਂ ਤੋਂ ਸਮਾਨ ਲੈਣ ਔਰ ਪਹਿਲੇ ਵੀ ਜਿਹੜਾ ਤੇ ਇਨਾਂ ਨੇ ਜਿਹੜਾ ਉਹ ਉੱਥੇ ਪਹਿਲੇ ਵੀ ਲੈ ਕੇ ਗਏ ਆ ਔਰ ਉਹ ਜਿਹੜਾ ਇਨਾਂ ਨੇ ਇੱਕ ਉਹ ਉੱਥੇ ਅਸਲੋ ਅਸਲੋ ਤਾੜ ਪਿੰਡ ਪੈਂਦਾ ਉੱਥੇ ਇੱਕ ਟਾਲੀ ਵਾਲਾ ਬੇਰਾਂਜੀ ਜਗ੍ਹਾ ਹੈਗੀ ਆ ਉੱਥੇ ਦਾ ਹੀ ਐ ਕਿ ਟਾਈਮ ਲੰਦੇ ਹੁੰਦੇ ਸੀ ਤਾਂ ਉੱਥੇ ਜਿਹੜਾ ਐਸ ਐਚ ਓ ਬਲਟੋਆ ਨਾਲ ਗੱਲ ਕੀਤੀ ਐਸ ਐਚ ਓ ਖਲੜਾ ਨੇ ਉੱਥੇ ਪਹੁੰਚਦੇ ਆ ਉੱਥੇ ਜਦੋਂ ਮੌਕੇ ਤੇ ਪਹੁੰਚਦੇ ਆ ਤੇ ਇਹ ਜਿਹੜੇ ਦੋ ਬਰੀਜ਼ਾ ਕਾਂਰ ਚ ਲੰਦੇ ਉਥੋਂ ਵਿਸ਼ਾਲ ਤੋਂ ਇਹ ਅਮਨਦੀਪ ਆ ਕੇ ਜਦੋਂ ਪਹੁੰਚ ਕੇ ਉੱਥੇ ਇਹਨਾਂ ਨੂੰ ਕਾਬੂ ਕਰ ਲਿੱਤਾ ਜਾਂਦਾ ਇਹਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਉਹੀ ਸੇਮ ਵੀਡੀਓਗ੍ਰਾਫੀ ਕਰਕੇ ਤਲਾਸ਼ੀ ਲਈ ਜਾਂਦੀ ਹੈ ਤਾਂ ਇਹ ਦੋਨਾਂ ਦੇ ਕੋਲੋਂ ਵੀ ਕਰੀਬ 1 ਕਿਲੋ ਦੇ ਕਰੀਬ 500 ਕੁਸ਼ ਗ੍ਰਾਮ ਇੱਕ ਕੋਲੋਂ ਤੇ ਬਾਕੀ ਦੂਜੇ ਕੋਲੋਂ 400 ਕੁਸ਼ ਗ੍ਰਾਮ ਜਿਹੜੀ ਹਿਰੋਇਨ ਧਰੁੰਦੀ ਹੈ ਇਹਨਾਂ ਦੀ ਜਿਹੜੀ ਅਗਲੀ ਪੁੱਛਗਿੱਛ ਤੋਂ ਇਹ ਖੁਲਾਸਾ ਹੋਇਆ ਕਿ ਇਹ ਜਿਹੜੇ ਲੋਕਲ ਬੰਦੇ ਸੀਗੇ ਇਹਨਾਂ ਦਾ ਲਿੰਕ ਕਰਾਇਆ ਸੀਗਾ ਇਹਨਾਂ ਦੇ ਚਾਚੇ ਦਾ ਮੁੰਡਾ ਹੈਗਾ ਹਰਪ੍ਰੀਤ ਉਹਨੇ ਬਾਹਰ ਹੈ ਨਾ ਯੂ ਐਸ ਏ ਉਹਨੇ ਜੱਟ ਸੰਧੂ ਕੋਈ ਸਮਗਲਰ ਹੈਗਾ ਅਕ੍ਰੋਸ ਦਾ ਬਾਰਡਰ ਪਾਕਿਸਤਾਨ ਚ ਉਹਦੇ ਨਾਲ ਲਿੰਕ ਕਰਾਤਾ ਸੀਗਾ ਲੋਕਲ ਮੁੰਡਿਆਂ ਦਾ ਇਹ ਕਿਉਂਕਿ ਲੋਕੇਸ਼ਨ ਇਹਨਾਂ ਦਾ ਘਰ ਜਿਹੜਾ ਹੈਗਾ ਬਾਰਡਰ ਦੇ ਉੱਤੇ ਸੀਗਾ ਇਹ ਲੋਕੇਸ਼ਨ ਭੇਜ ਕੇ ਉੱਥੋਂ ਮੰਗਵਾ ਲੈਂਦੇ ਸੀ ਕਨਸਾਈਨਮੈਂਟ ਔਰ ਇਹ ਜਿਹੜਾ ਵਿਸ਼ਾਲ ਤੇ ਅਮਨਦੀਪ ਹੈ ਇਹ ਆ ਕੇ ਲੈ ਜਾਂਦੇ ਸੀ ਵਿਸ਼ਾਲ ਦੇ ਉੱਤੇ ਪਹਿਲੇ ਵੀ ਦੋ ਪਰਚੇ 1.5 ਕਿਲੋ ਦਾ ਕਮਿਸ਼ਨੇਟ ਅੰਮ੍ਰਿਤਸਰ ਚ ਦਰਜ ਹੈ ਤੇ ਵੀ ਇੱਕ ਬੂਲੀਆਂ ਦਾ ਪਰਚਾ ਪਹਿਲਾਂ ਦਰਜ ਹੈ ਇਹ ਆ ਕੇ ਉੱਥੋਂ ਲੈ ਕੇ ਤਾਂ ਫਿਰ ਇਹ ਰਿਟੇਲ 'ਚ ਵੇਚਦੇ ਸੀਗੇ ਅੰਮ੍ਰਿਤਸਰ ਤੇ ਇਹਨਾਂ ਨੂੰ ਜਿਹੜਾ ਹੈਗਾ ਪਾਂਡੀ ਦੀ ਜੋ ਵੀ ਫੀਸ ਹੁੰਦੀ 40000 ਰੁਪਏ ਦੀ ਪੈਕਟ ਦਾ ਕਦੀ ਲੱਖ ਰੁਪਇਆ ਜਿਵੇਂ ਵੀ ਮਤਲਬ ਜਿਹੜਾ ਰਿਸਕ ਲੈਵਲ ਦੇ ਹਿਸਾਬ ਨਾਲ ਉਹ ਇਹਨਾਂ ਨੂੰ ਪੇਮੈਂਟ ਕਰ ਦਿੰਦੇ ਸੀਗੇ ਸਰੀ ਜੀ ਇਹ ਹਰੋਨਈਏ ਤੋਂ ਪਾਕਿਸਤਾਨ ਤੋਂ ਹਾਂ ਬਿਲਕੁਲ ਜੀ ਬਿਲਕੁਲ ਪਾਕਿਸਤਾਨ ਤੋਂ ਇਹ ਸਰ ਜਿਤਨਾ ਵੀ ਤੁਸੀਂ ਦੇਖੇ ਅੰਮ੍ਰਿਤਸਰ ਦੇ ਇੱਥੇ ਦਾੜੇ ਤਰਨਤਾਲ ਦੇ ਮੁੰਡੇ ਕੇ ਸਾਰੇ ਅੰਮ੍ਰਿਤਸਰ ਦੇ ਜੀ ਨਹੀਂ ਦੋ ਤਾਂ ਮੁੰਡੇ ਇੱਥੋਂ ਦੇ ਆ ਜੀ ਕੇ ਮਤਲਬ ਇੱਕ ਜਿਹੜਾ ਹੈਗਾ ਜਿਹੜੇ ਬਰਿੰਦਰ ਤੇ ਮੁੰਡਾ ਹੈਗਾ ਇੱਕ ਬਰਿੰਦਰ ਹੈ ਜੀ ਇੱਕ ਹੈਗਾ ਗੁਰਜੰਟ ਇਹ ਇੱਕ ਹੈਗਾ ਪਿੰਡ ਰਾਮੂਵਾਲ ਦਾ ਇੱਕ ਹੈਗਾ ਜੀ ਭੂਆ ਭੂਰਾ ਕੋਨਾ ਦਾ ਇਹ ਦੋਨੋਂ ਖੇਮਕਰਨ ਥਾਣੇ ਦੇ ਰਹਿਣ ਵਾਲੇ ਆ ਇਹਨਾਂ ਦਾ ਜਿਹੜਾ ਪਿੰਡ ਬਿਲਕੁਲ ਬਾਰਡਰ ਦੇ ਨਾਲ ਲੱਗ ਜਾਂਦੇ ਆ ਇਹ ਇਹਨਾਂ ਦਾ ਜਿਹੜਾ ਹਰਪੇਜ ਨੇ 3 ਵੀਏ ਤੇ ਗੱਲ ਕਰਦਾ ਹੁੰਦਾ ਸੀਗਾ ਬਾਹਰ ਉਹਦੇ ਜੱਟ ਸੰਧੂ ਦੇ ਨਾਲ ਇਹਨਾਂ ਨੂੰ ਲੈ ਕੇ ਲਾਈਨ ਤੇ ਵੀ ਕਿਹੜਾ ਕੋਆਰਡੀਨੇਟ ਭੇਜਨੇ ਆ ਜਦੋਂ ਇਹ ਕਨਸਾਈਨਮੈਂਟ ਇਹ ਰੀਸੀਵ ਕਰ ਲੈਂਦੇ ਸੀ ਉਦੋਂ ਵੀ ਕਨਫਰਮੇਸ਼ਨ ਦੇ ਦਿੰਦੇ ਸੀ ਔਰ ਜਦੋਂ ਇਹ ਡਿਲੀਵਰ ਕਰ ਦਿੰਦੇ ਸੀ ਉਹਦੇ ਬੰਦਿਆਂ ਨੂੰ ਉਹਦੇ ਚਾਚੇ ਦੇ ਮੁੰਡੇ ਨੂੰ ਵਿਸ਼ਾਲ ਨੂੰ ਤੇ ਉਹ ਮੰਦੇ ਨੂੰ ਉਦੋਂ ਵੀ ਇਹ ਦੱਸ ਦਿੰਦੇ ਸੀ ਵੀ ਅਸੀਂ ਡਿਲੀਵਰ ਕਰਤੀ ਉਹ ਕਨਫਰਮੇਸ਼ਨ ਉਹਨੂੰ ਚਲੀ ਜਾਂਦੀ ਸੀ ਸਰ ਕੋਈ ਡਰਗ ਮਨੀ ਨਹੀਂ ਦੇ ਲਈ ਉਹ ਨਹੀਂ ਡਰਗ ਮਨੀ ਹਜੇ ਤੱਕ ਨਹੀਂ ਕਿਉਂਕਿ ਉਹ ਪਹਿਲੇ ਇਹਨਾਂ ਤੋਂ ਲੈ ਕੇ ਗਏ ਸੀ ਕਿ ਕਿਲੋ ਇਹ ਦੁਬਾਰਾ ਜਿਹੜੀ ਇਹਨਾਂ ਦੀ ਕਨਸਾਈਨਮੈਂਟ ਆਈ ਸੀ ਰੀਟਰੀਵ ਕੀਤੀ ਸੀ ਔਰ ਬਾਕੀ ਅਜੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਹੋ ਸਕਦਾ ਕਾਫੀ ਹੋਰ ਵੀ ਨਿਕਲੇ ਵੀ ਜਿਹੜੀ ਇਹਨਾਂ ਕੋਲ ਹੀਰੋਇਨ ਸੀ ਉਹ ਕਿਤੇ ਹੋਰ ਸਟਾਈ ਹੋਵੇ ਜਾਂ ਕੋਈ ਹੋਰ ਬੰਦੇ ਇਨਵੋਲ ਹੋਣ ਉਹ ਅਸੀਂ ਡਿਟੇਲ ਇੰਟਰੋਗੇਸ਼ਨ ਕਰ ਰਹੇ ਹਾਂ